ਹਸਪਤਾਲ 'ਚ ਵੜ ਗਿਆ ਕੌਡੀਆਂ ਵਾਲਾ ਸੱਪ, ਬੈੱਡ ਤੋਂ ਉੱਠ ਕੇ ਭੱਜ ਲਿਆ ਮਰੀਜ਼, ਸਾਰੇ ਸਟਾਫ ਦੇ ਸੁੱਕ ਗਏ ਸਾਹ। ਤੁਸੀਂ ਵੀ ਦੇਖੋ ਵੀਡੀਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਖਿਰਕਾਰ ਇਹ ਸੱਪ ਨੂੰ ਕਿਵੇਂ ਕਾਬੂ ਕੀਤਾ ਜਾਂਦਾ ਹੈ, ਕਿਵੇਂ ਫੜਿਆ ਜਾਂਦਾ ਹੈ, ਤੁਸੀਂ ਵੀ ਸੁਣੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਕੋਈ ਸਾਵਧਾਨ ਹੋ ਜਾਵੇ। ਇਹ ਕੁੱਲੂ ਤੋਂ ਵੀਡੀਓ ਸਾਹਮਣੇ ਆਈ ਹੈ ਇੱਕ ਹਸਪਤਾਲ ਦੀ, ਜਿੱਥੇ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੇ ਨਾਲ ਵਾਲੇ ਕਮਰੇ ਦੇ ਵਿੱਚ ਇੱਕ ਸੱਪ ਦੇਖਿਆ ਜਾਂਦਾ ਹੈ। ਆ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਰਹੇ ਹੋ ਕਿ ਇੱਕ ਖਿੜਕੀ ਦੇ ਉੱਤੇ ਵੱਡਾ ਸਾਰਾ ਲੰਬਾ ਸੱਪ ਲਟਕ ਰਿਹਾ ਹੈ। ਇਹ 7 ਫੁੱਟ ਦਾ ਲੰਬਾ ਸੱਪ ਹੈ, ਜਿਸ ਨੂੰ ਦੇਖ ਕੇ ਹੜਕੰਪ ਮਚ ਗਿਆ। ਹਸਪਤਾਲ ਦੇ ਵਿੱਚ ਪੂਰਾ ਸਟਾਫ ਵੀ ਇੱਕ ਥਾਂ ਦੇ ਉੱਤੇ ਇਕੱਠਾ ਹੋ ਜਾਂਦਾ ਹੈ। ਇਸ ਬੈੱਡ ਦੇ ਉੱਤੇ ਜਿਹੜਾ ਮਰੀਜ਼ ਪਿਆ ਸੀ, ਉਹ ਵੀ ਭੱਜ ਲੈਂਦਾ ਉੱਠ ਕੇ। ਤਾਂ ਫਿਰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਸੱਪ ਦੀ ਵੀਡੀਓ ਬਣਾਈ ਜਾਂਦੀ ਹੈ। ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਇਹ ਵਾਇਰਲ ਹੋ ਚੁੱਕੀ ਹੈ। ਦੱਸ ਦਈਏ ਕਿ ਹਸਪਤਾਲ ਦੇ ਸਟਾਫ ਵੱਲੋਂ ਜੰਗਲਾਤ ਵਿਭਾਗ ਨੂੰ ਬੁਲਾਇਆ ਜਾਂਦਾ ਹੈ। ਜੰਗਲਾਤ ਵਿਭਾਗ ਦੀ ਟੀਮ ਮੌਕੇ ਤੇ ਪਹੁੰਚਦੀ ਹੈ, ਰੈਸਕਿਊ ਕੀਤਾ ਜਾਂਦਾ ਹੈ ਤੇ ਇਸ ਸੱਪ ਨੂੰ ਫੜ ਲਿਆ ਜਾਂਦਾ ਹੈ। ਤਾਂ ਸੱਪ ਨੂੰ ਫੜ ਕੇ ਜੰਗਲਾਂ ਦੇ ਵਿੱਚ ਛੱਡਿਆ ਗਿਆ ਹੈ। ਜੇਕਰ ਇਹ ਸੱਪ ਤੇ ਕਿਸੇ ਦੀ ਨਜ਼ਰ ਨਾ ਪੈਂਦੀ ਤਾਂ ਕਿਸੇ ਦਾ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਸੋ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਬਹੁਤ ਬਚਤ ਰਹਿ ਚੁੱਕੀ ਹੈ। ਸੋ ਇਹ ਵੀਡੀਓ ਦੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਵੀ ਕਮੈਂਟ ਕਰਕੇ।